ਬਾਈ ਲਾਲ ਗੁੰਮਟੀ ਵਾਲੇ ਕਬੂਤਰ ਨੇ ਬਾਈ ਬਲਕਾਰਾ ਡਾਕਟਰ ਗੁੰਮਟੀ, ਕੁਛ ਉਹਦੇ ਕਬੂਤਰ ਆਪਦੇ ਨੇ। ਪੁਰਾਣੀ ਬਰੀਡ ਬਾਈ, ਬਹੁਤ ਘੱਟ ਬੰਦਿਆਂ ਨੇ ਦੇਖੇ ਹੋਣੇ ਇਹ ਕਬੂਤਰ। ਲਾ ਲਓ ਹਿਸਾਬ, ਇਹ ਅੱਜ ਮੌਕਾ ਮਿਲਿਆ ਆ ਬਰੀਡ ਦੇ ਦਰਸ਼ਨ ਕਰਨ ਦਾ। ਹੌਲੀ ਹੌਲੀ ਬਾਈ ਨਾਲ ਇੰਟਰਵਿਊ ਵੀ ਕਰਾਂਗੇ ਆਪਾਂ। ਕਬੂਤਰ ਬਾਈ ਪਹਿਲਾਂ ਦਿਖਾਉਂਦਾ ਨਹੀਂ ਸੀ ਅਤੇ ਮੈਂ ਨਹੀਂ ਬਾਈ ਵੀ ਕਬੂਤਰ ਦਿਖਾ ਦੇ ਵੀ ਚੱਲ ਕੋਈ ਨਾ ਵੀਡੀਓ ਬਣਾ ਕੇ ਲੈ ਚੱਲਦੇ ਹਾਂ। ਕਹਿੰਦਾ ਆਪਾਂ ਕਿਹੜਾ ਵੇਚਣੇ ਆ ਯਾਰ, ਵੀ ਆਪਾਂ ਵੀਡੀਓ ਨਹੀਂ ਬਣਾਉਣੀ ਹੈਗੀ। ਅਤੇ ਮੈਂ ਚੱਲ ਬਾਈ ਵੀ ਸ਼ੌਂਕ ਸਾਰੇ ਬੰਦੇ ਕਰ ਲੈਂਦੇ, ਵੀ ਨਾ ਕੋਈ ਨਸਲ ਹੋਰ ਵੀ ਦੱਸੀ ਹਜੇ। ਅਤੇ ਪਰ ਰੂਹ ਖੁਸ਼ ਹੋ ਗਈ ਯਾਰ ਕਬੂਤਰ ਦੇਖ ਕੇ। ਕਬੂਤਰ ਕਾਹਦੇ ਆ ਬਾਈ, ਜਹਾਜ਼ ਹੀ ਨੇ। ਬਾਹਲੇ ਲੰਬੇ ਕੱਦ ਕਾਠ ਆ, ਤੁਸੀਂ ਦੇਖ ਸਕਦੇ ਆਹ ਕਬੂਤਰ ਫੁੱਟ ਫੁੱਟ ਦੇ ਕਬੂਤਰ ਨੇ ਯਾਰ, ਬਾਹਲਾ ਵੱਡਾ ਕਬੂਤਰਾਂ ਦਾ, ਕਮਾਲ ਦੀ ਗੱਲ ਹੀ ਆ ਬਹੁਤ। ਯਾਨੀ ਕਿ ਬਾਈ ਨਾਲ ਗੱਲ ਕਰੀ, ਬਾਈ ਕਹਿੰਦਾ ਜਿੰਨੇ ਪੁਰਾਣੇ ਕਬੂਤਰ ਤੈਨੂੰ ਕਿਤੇ ਵੀ ਮਿਲਣਗੇ, ਉਹ ਕੱਦ ਕਾਠ ਕੰਨੀਓ ਲੰਬੇ ਹੀ ਮਿਲਣਗੇ। ਕਹਿੰਦਾ ਜਿਹੜੇ ਬੰਦਿਆਂ ਨੇ ਆਪਣਿਆਂ ਨੇ ਪਿਓਰ ਕਰਨੇ ਸ਼ੁਰੂ ਕਰਤੇ, ਉਹਨਾਂ ਦੇ ਕਹਿੰਦਾ ਕੱਦ ਘਟਣੇ ਸ਼ੁਰੂ ਹੋ ਗਏ ਕਬੂਤਰਾਂ ਦੇ, ਵੀ ਨਾਲੇ ਬਿਮਾਰੀ ਵੱਧ ਗਈ। ਵੀ ਇੱਥੇ ਪੁਰਾਣੇ ਕਬੂਤਰ ਉਵੇਂ ਹੀ ਬੈਠੇ ਬਾਈ ਕਹਿੰਦਾ ਅਸੀਂ ਤਾਂ ਕੋਈ ਨਾ ਮਿਸ ਪਾਈ ਨਾ ਕੁਛ ਹੋਰ, ਉਵੇਂ ਹੀ ਲਾਈ ਜਾਂਦੇ, ਨਾਲੇ ਕਹਿੰਦਾ ਉੱਡਦੇ ਫੁੱਲ ਆ, ਨਾਲੇ ਪਿਓਰ ਨਹੀਂ ਕਰੇ। ਵੀ ਕਬੂਤਰਾਂ ਦਾ ਡਾਟਾ ਲਿਖ ਕੇ ਰੱਖਿਆ ਵੀ ਕਿਹੜੇ ਕਬੂਤਰ ਦੀ ਕਿਹੜੀ ਔਲਾਦ ਕਿਹੜੇ ਪਾਸੇ ਜਾ ਕੇ ਕਿੰਨੇ ਪਰਸੈਂਟ ਬਲੱਡ ਰਹਿ ਗਿਆ, ਕਿੰਨਾ ਵੱਧ ਗਿਆ, ਕਿੰਨਾ ਘੱਟ ਗਿਆ। 40 ਪੈਸੇ ਤੋਂ ਬਾਈ ਕਹਿੰਦਾ 60 ਪੈਸੇ ਦੇ ਵਿੱਚ ਵਿੱਚ, 60 ਪੈਸੇ, 70, 70 ਦਾ ਕਹਿੰਦਾ ਕਿਸੇ ਦੇ ਲੈ ਕੇ ਜਾਈਦਾ, ਉੱਥੇ ਕੁ ਤੱਕ ਰੱਖੀਦਾ ਬਸ, ਵੀ ਕੱਦ ਕਾਠ ਵੱਡੇ ਰਹਿਣ, ਉੱਡਣ ਬਸ। ਬਾਹਲਾ ਪਿਓਰ ਨਹੀਂ ਕਰੀਦਾ। ਜੇ ਸਾਨੂੰ ਹੁੰਦਾ ਦੀਂਹਦਾ ਵੀ ਇਹਦਾ ਹੋ ਜਾਊਗਾ 80 ਪੈਸੇ, ਕਹਿੰਦਾ ਨਾਲ ਦੀ ਨਾਲ ਜੋੜਾ ਲਾਉਂਦੇ ਨਹੀਂ, ਤੋੜ ਦਿੰਦੇ ਆ ਦੇਖ ਕੇ। ਬਹੁਤ ਵਧੀਆ ਲੱਗੀ ਮੈਨੂੰ ਬਰੀਡ ਦਾ ਵੀ ਤਰੀਕਾ ਜਮਾਂ ਯਾਰ ਸੇਮ ਆਈਂ ਆਪਾਂ ਕਰਦੇ ਦੋ ਕਬੂਤਰੀਆਂ ਨਾਲ ਇੱਕ ਕਬੂਤਰ ਲਾ ਕੇ, ਉਵੇਂ ਬਰੀਡ ਵੀ ਚੰਗੀ ਬਣਦੀ ਆ ਅਤੇ ਬਿਮਾਰੀ ਵੀ ਘੱਟ ਆਉਂਦੀ ਆ ਅਤੇ ਜੋੜੇ ਵੀ ਤਿੰਨ ਚਾਰ ਬਣ ਜਾਂਦੇ ਆ ਉਵੇਂ ਪੂਰੇ ਟੌਪ ਦੇ। ਛੇਤੀ ਜਿਵੇਂ ਆਪਾਂ ਕਹਿੰਦੇ ਛੇਤੀ ਨਸਲ ਚੈੱਕ ਹੋ ਜੇ, ਛੇਤੀ ਤਿਆਰ ਹੋ ਜੇ। ਜੇ ਪਿਓ ਧੀ ਮਾਂ ਪੁੱਤ ਲਾਵਾਂਗੇ ਤਾਂ ਬਾਈ ਲੰਬਾ ਟਾਈਮ ਲੈ ਜਾਂਦੇ ਉਹਦਾ, ਕਈ ਸਾਲ ਲੱਗ ਜਾਂਦੇ ਵਾਲੀ ਗੱਲ ਆ। ਉਵੇਂ ਇੱਕ ਵਾਰੀ 'ਚ ਪਤਾ ਲੱਗ ਜਾਂਦਾ, ਕਬੂਤਰ ਚੈੱਕ ਹੋ ਜਾਂਦਾ ਕਿਹੜੇ ਨਾਲ ਕਿਹੜਾ ਲੱਗ ਗਿਆ, ਕਿਹੜੇ ਨਾਲ ਕਿਹੜਾ, ਸਾਰੀ ਬਰੀਡ ਪਤਾ ਲੱਗ ਜਾਂਦੀ ਹੈ। ਉਵੇਂ ਬਰੀਡ ਕਰਨ ਦਾ ਸਭ ਤੋਂ ਵਧੀਆ ਤਰੀਕਾ ਵੀ ਆ, ਸੌਖਾ ਵੀ ਆ ਅਤੇ ਬੱਚੇ ਵੀ ਵਧੀਆ ਬਣਦੇ ਆ, ਉੱਡਦੇ ਵੀ ਵੱਧ ਨੇ ਅਤੇ ਬਰੀਡ ਵੀ ਸੌਖੀ ਬਣਦੀ ਆ, ਜੋੜੇ ਵੀ ਛੇਤੀ ਬਣ ਜਾਂਦੇ ਆ, ਸਾਰਾ ਕੁਛ ਛੇਤੀ ਹੋ ਜਾਂਦਾ। ਮਿਹਨਤ ਨਾਲ ਉੱਡਣੇ ਕਬੂਤਰ। ਵੱਡੇ ਪਰ ਵੱਡੇ ਪਰ ਹੀ ਹੁੰਦੇ ਆ, ਛੋਟੇ ਛੋਟੇ ਹੁੰਦੇ ਆ। ਬਾਈ ਮੈਂ ਤਾਂ ਸਿੱਧੀ ਜਿਹੀ ਗੱਲ ਕਹਿਣਾ, ਵੱਡੇ ਪਰ ਨੇ ਸਾਹ ਲੈ ਲੈ ਕੇ ਆਉਣਾ, ਤਾਂਹ ਚੜ੍ਹ ਜਾਣਾ ਆਉਣਾ, ਛੋਟੇ ਨੇ ਜ਼ੋਰ ਹੀ ਲਾਈ ਜਾਣਾ ਸਾਰਾ ਦਿਨ।